ਸਤਿ ਸ੍ਰੀ ਅਕਾਲ ਜੀ। ਮੈਂ ਪ੍ਰਿੰਸੀਪਲ ਰਕੇਸ਼ ਸ਼ਰਮਾ, ਸ਼ਹੀਦ ਗੁਰਦਾਸ ਰਾਮ ਮੈਮੋਰੀਅਲ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ, ਆਪ ਸਭ ਨੂੰ ਦੀਵਾਲੀ ਦੇ ਮੌਕੇ ਦੀਆਂ, ਜੋ ਕਿ ਸਿੱਖਾਂ ਅਤੇ ਹਿੰਦੂਆਂ ਦਾ ਇੱਕ ਸਾਂਝਾ ਤਿਉਹਾਰ ਹੈ, ਇਸ ਦਿਨ ਅ, ਗੁਰੂ ਸਾਹਿਬ ਬਵੰਜਾ ਰਾਜਿਆਂ ਨੂੰ ਅ, ਉਹਨਾਂ ਦਾ ਬਣੇ ਅ, ਬੰਦੀ ਛੋੜ ਦੇ ਦਿਵਸ ਦੇ ਤੌਰ ਤੇ ਅਸੀਂ ਮਨਾਉਂਦੇ ਹਾਂ। ਉਸੇ ਤਰ੍ਹਾਂ ਸ਼੍ਰੀ ਰਾਮਚੰਦਰ ਜੀ ਨੇ ਅਯੁੱਧਿਆ ਵਿੱਚ ਪਹੁੰਚ ਕੇ ਜੋ ਉਸ ਦਿਨ ਖੁਸ਼ੀ ਮਨਾਈ ਗਈ ਸੀਗੀ, ਇਸ ਦਿਵਸ ਨੂੰ ਇੱਕ ਅ, ਬਦੀ ਤੇ ਨੇਕੀ ਦੀ ਜਿੱਤ ਦੇ ਰੂਪ ਦੇ ਵਿੱਚ ਵੀ ਅਸੀਂ ਮਨਾਉਂਦੇ ਆ ਰਹੇ ਹਾਂ। ਔਰ ਮੈਂ ਇਸ ਸਕੂਲ ਵੱਲੋਂ, ਇਸ ਸਕੂਲ ਦੇ ਸਾਰੇ ਹੀ ਸਟਾਫ ਵੱਲੋਂ ਅਤੇ ਕਰੀਬ ਬਾਈ ਸੌ ਦੇ ਵਿਦਿਆਰਥੀਆਂ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਇਸ ਸਾਂਝੇ ਤਿਉਹਾਰ ਦੀਆਂ ਬਹੁਤ-ਬਹੁਤ ਮੁਬਾਰਕਾਂ ਦੇਣਾ ਅਤੇ ਇੱਕ ਉਮੀਦ ਵੀ ਰੱਖਦੇ ਹਾਂ ਕਿ ਅਸੀਂ ਇਸ ਦੀਵਾਲੀ ਨੂੰ ਗ੍ਰੀਨ ਦੀਵਾਲੀ ਦੇ ਤੌਰ ਤੇ ਮਨਾ ਕੇ ਇੱਕ ਨਵਾਂ ਅ, ਵਿਸ਼ਾ ਸ਼ੁਰੂ ਕਰਾਂਗੇ। ਅ, ਬੱਚਿਆਂ ਨੂੰ ਵੀ ਕਿਹਾ ਔਰ ਸਾਰੇ ਦੇਸ਼ ਵਾਸੀਆਂ ਨੂੰ ਵੀ ਅਪੀਲ ਹੈ ਕਿ ਦੀਵਾਲੀ ਵਾਲੇ ਦਿਨ ਇੱਕ ਬੂਟਾ ਲਗਾ ਕੇ ਉਸ ਦੀ ਪਾਲਣ ਪੋਸ਼ਣ ਕਰਕੇ ਅਸੀਂ ਵਾਤਾਵਰਣ ਦੀ ਸ਼ੁੱਧਤਾ ਵੱਲ ਵੀ ਧਿਆਨ ਦਈਏ। ਔਰ ਨਾਲ ਦੀ ਨਾਲ ਹੀ ਅ, ਸਾਰੇ ਅ, ਨਾਗਰਿਕਾਂ ਨੂੰ, ਦੇਸ਼ ਵਾਸੀਆਂ ਨੂੰ ਉਮੀਦ ਕਰਦੇ ਹਾਂ ਕਿ ਉਹ ਤੰਦਰੁਸਤ ਰਹਿਣਗੇ, ਖੁਸ਼ੀਆਂ ਪ੍ਰਮਾਤਮਾ ਬਖਸ਼ੇ ਔਰ ਇਸੇ ਤਰ੍ਹਾਂ ਸਾਡਾ ਸਾਂਝਾ ਦਾ ਤਿਉਹਾਰ ਅਸੀਂ ਨਾਲੇ ਮੈਂ ਅ, ਹੱਥੀਂ ਹੁਨਰ ਰੱਖਣ ਵਾਲੇ ਸਾਰੇ ਹੀ ਉਹਨਾਂ ਕਾਮਿਆਂ ਨੂੰ, ਸਾਰੇ ਹੀ ਉਹਨਾਂ ਅ, ਸਾਜ਼ਗਾਰਾਂ ਨੂੰ, ਉਹਨਾਂ ਸਾਰੇ ਕਿਰਤੀ ਭਰਾਵਾਂ ਨੂੰ ਵੀ ਅ, ਵਿਸ਼ਵਕਰਮਾ ਡੇ ਦੀਆਂ ਵੀ ਬਹੁਤ-ਬਹੁਤ ਮੁਬਾਰਕਾਂ ਦਿੰਦਾ ਹਾਂ।